ਫੁੱਲ ਵਾਲੇ ਦੀ ਬੱਲੇ ਬੱਲੇ, ਫੁੱਲ ਵਾਲੇ ਦੀ ਬੱਲੇ ਬੱਲੇ। ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਵਿੱਚ ਭਾਜਪਾ ਦਾ ਝੰਡਾ ਲਹਿਰਾਇਆ, ਕਿੱਦਾਂ ਦੇ?
ਸਤਾਈ ਸਾਲ ਬਾਅਦ ਦਿੱਲੀ ਦੇ ਵਿੱਚ ਇੱਕ ਪ੍ਰਚੰਡ ਬਹੁਮਤ ਮਿਲਿਆ ਔਰ ਜਿੱਥੇ ਪ੍ਰਚੰਡ ਬਹੁਮਤ ਮਿਲਿਆ, ਉੱਥੇ ਜਿਹੜੀ ਦਸ ਬਾਰਾਂ ਸਾਲ ਤੋਂ ਝੂਠ ਦੇ ਨਾਂ ਦੇ ਉੱਤੇ, ਝੂਠ ਦੇ ਪੁਲੰਦੇ ਦੇ ਲੈ ਕੇ ਜਿਹੜੀ ਸਰਕਾਰ ਚੱਲ ਰਹੀ ਸੀ, ਲੋਕਾਂ ਨੂੰ ਝੂਠੇ ਸਬਜ਼ ਬਾਗ ਦਿਖਾ ਕੇ ਅੱਗੇ ਆਈ ਸੀ, ਲੋਕਾਂ ਨੇ ਉਸ ਨੂੰ ਇਸ ਵਾਰ ਜਿਹੜਾ ਆ ਮੂੰਹ ਨਹੀਂ ਲਾਇਆ। ਉਹ ਕਹਾਵਤ ਹੈ ਕਿ ਝੂਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ ਔਰ ਇਸ ਵਾਰ ਜਿਹੜੀ ਉਹਨਾਂ ਦਾ ਝੂਠ ਦੀ ਹਾਂਡੀ ਜਿਹੜੀ ਉਹ ਨਹੀਂ ਚੜ੍ਹੀ ਔਰ ਜਿਹੜਾ ਲੋਕਾਂ ਨੇ ਮੋਦੀ ਸਰਕਾਰ ਦੇ ਉੱਤੇ, ਮੋਦੀ ਦੀਆਂ ਨੀਤੀਆਂ ਤੇ, ਮੋਦੀ ਦੀ ਗਰੰਟੀ ਦੇ ਉੱਤੇ ਮੋਹਰ ਲਗਾਈ ਹੈ, ਉਹਦੇ ਤੇ ਵਿਸ਼ਵਾਸ ਕੀਤਾ ਔਰ ਜਿਹੜਾ ਕੇਜਰੀਵਾਲ ਦੇ ਝੂਠ ਨੂੰ ਨਕਾਰਿਆ, ਉਹਨੂੰ ਮੂੰਹ ਨਹੀਂ ਲਾਇਆ। ਔਰ ਜਿਸ ਕਰਕੇ ਇਸ ਉਹਦੇ ਜਿਹੜੇ ਕੀਤੇ ਕ੍ਰਿਤਾਂ ਦੇ ਕੰਮਾਂ ਦੇ ਕਰਕੇ ਅੱਜ ਲੋਕਾਂ ਦੇ ਵਿੱਚ ਆਕਰੋਸ਼ ਇੰਨਾ ਸੀ ਕਿ ਉਹਦਾ ਸੀਐਮ ਔਰ ਡਿਪਟੀ ਸੀਐਮ ਦੋਨੋਂ, ਭਾਵ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਜਿਹੜੇ ਉਹ ਦੋਨੋਂ ਹਾਰ ਗਏ, ਬੁਰੀ ਤਰ੍ਹਾਂ ਹਾਰੇ ਔਰ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇੱਕ ਪ੍ਰਚੰਡ ਬਹੁਮਤ ਮਿਲਿਆ ਔਰ ਇਹਦੇ ਲਈ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਲੱਗਦਾ ਨਹੀਂ ਜਿੱਥੇ ਸ਼ਰਾਬ ਘੁਟਾਲਾ ਜਾਂ ਹੋਰ ਘੁਟਾਲੇ ਜਿਹੜੇ ਸਾਹਮਣੇ ਆਏ ਨੇ, ਉਹਨਾਂ ਕਰਕੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈ?
ਮੈਂ ਪਹਿਲਾਂ ਹੀ ਕਿਹਾ ਕਿ ਝੂਠ ਦੀ ਜਿਹੜੀ ਸੀਗੀ ਉਸ ਪੜ੍ਹਦੇ ਤੇ ਉਹਦਾ ਨਕਾਰਿਆ ਔਰ ਇਹ ਵੀ ਸੀ ਕਿ ਉਹਨਾਂ ਨੇ ਕਿਹਾ ਮੈਂ ਦੋ ਸੌ ਸਕੂਲ ਬਣਾਵਾਂਗਾ, ਦੋ ਸੌ ਕਾਲਜ ਬਣਾਵਾਂਗਾ, ਮੁਹੱਲਾ ਕਲੀਨਿਕ ਬਣਾਵਾਂਗਾ, ਸਿਹਤ ਦੀਆਂ ਸਕੀ- ਜਿਹੜੀਆਂ ਸਕੀਮਾਂ ਬਹੁਤ ਸਾਰੀਆਂ ਦਿਖਾਈਆਂ ਸੀ, ਪਰ ਹਕੀਕਤ ਦੇ ਵਿੱਚ ਉਹ ਕਿਤੇ ਨਹੀਂ ਸੀ। ਜਿਹੜੀਆਂ ਸਲਮ ਏਰੀਆ ਦੇ ਵਿੱਚ ਇੱਕ ਬੜਾ ਇੱਕ ਚਰਚਾ ਸੀ ਕਿ ਉਹ ਜਿਹੜੀ ਸਲਮ ਏਰੀਆ ਦੇ ਵਿੱਚ ਕੇਜਰੀਵਾਲ ਦਾ ਬਹੁਤ ਜਿਹੜਾ ਪ੍ਰਭਾਵ ਹੈ, ਪਰ ਲੋਕਾਂ ਨੇ ਜਾ ਕੇ ਦੇਖਿਆ ਕਿ ਉਹ ਨਰਕ ਦੇ ਵਿੱਚ ਜੀਣ ਰਹੇ ਸੀਗੇ, ਕਿ ਜਿਹੜਾ ਲੋਕਾਂ ਨੇ ਮਹਿਸੂਸ ਕੀਤਾ ਕਿ ਜਿਹੜੀਆਂ ਉਹ ਸਿਰਫ ਗੱਲਾਂ ਹੀ ਸੀ, ਹਕੀਕਤ ਦੇ ਵਿੱਚ ਉਹਨਾਂ ਦਾ ਜੀਵਨ ਦੇ ਵਿੱਚ ਕੋਈ ਪ੍ਰਭਾਵ ਨਹੀਂ ਪਿਆ। ਔਰ ਅੱਜ ਵੀ ਚਾਹੇ ਉਹ ਸਕੂਲ ਸੀ, ਜੋ ਉਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਸੀ, ਚਾਹੇ ਸਿਹਤ ਸੀ, ਉਹਦਾ ਧਿਆਨ ਨਾ ਦੇ ਕੇ ਉਹ ਘੁਟਾਲਿਆਂ ਵੱਲ ਰਹੇ, ਚਾਹੇ ਉਹ ਸ਼ਰਾਬ ਘੁਟਾਲਾ ਸੀ ਜਾਂ ਦੂਸਰੇ ਘੁਟਾਲੇ ਸੀ। ਔਰ ਆਪਣੀ ਆਲੀਸ਼ਾਨ ਜਿਹੜੇ ਜਿਨ੍ਹਾਂ ਲਈ ਕਹਿ ਕੇ ਗਿਆ ਸੀ ਮੈਂ ਕੋਈ ਸੁੱਖ ਸੁਵਿਧਾਵਾਂ ਨਹੀਂ, ਆਲੀਸ਼ਾਨ ਮਹਿਲ ਬਣਾਉਣ ਦੇ ਵਿੱਚ ਹੀ, ਉਹ ਜਿਹੜਾ ਸ਼ੀਸ਼ ਮਹਿਲ ਬਣਾਉਣ ਦੇ ਵਿੱਚ ਚੱਕਰ ਦੇ ਵਿੱਚ ਹੀ ਉਹ ਦੁਨੀਆ ਨੂੰ ਉਹਨੇ ਅਣਗੌਲਿਆ ਕੀਤਾ। ਔਰ ਇਸ ਵਾਰ ਚੁਣਾਵ 'ਚ ਉਹ ਲੋਕਾਂ ਨੇ ਉਹਨੂੰ ਅਣਗੌਲਿਆ ਕੀਤਾ।
ਕਾਂਗਰਸ ਦੀ ਹਾਰ ਨੂੰ ਕਿਤੇ ਦੇ ਦੇ ਇਸ ਵਾਰ ਫੇਰ ਖਾਤਾ ਨਹੀਂ ਖੁੱਲਿਆ, ਲੱਗਦਾ ਨਹੀਂ ਕਿਤੇ ਕਾਂਗਰਸ ਕਿਤੇ।
ਕਾਂਗਰਸ ਆਪਣਾ ਉੱਥੇ ਵਜੂਦ ਖੋ ਚੁੱਕੀ ਹੈ, ਉੱਥੇ ਉਹਦੇ ਨਾਂ ਦੇ ਕਾਂਗਰਸ ਦੀ ਕੋਈ ਹੋਂਦ ਨਹੀਂ ਹੈ ਔਰ ਇਹ ਕਾਂਗਰਸ ਦੀ ਹੋਂਦ ਤਾਂ ਹੁਣ ਹੌਲੀ ਹੌਲੀ ਪੂਰੇ ਦੇਸ਼ 'ਚ ਖਤਮ ਹੁੰਦੀ ਜਾ ਰਹੀ।
ਜਿੱਥੇ ਕਿ ਕੱਲ ਪੰਦਰਾਂ ਪੰਦਰਾਂ ਕਰੋੜ ਰੁਪਏ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀਗਾ ਕਿ ਦਿੱਤੇ ਜਾਊਗੇ ਐਮਐਲਏ ਨੂੰ, ਹਾਂਜੀ,
ਉਹ ਵੀ ਝੂਠ ਸੀ, ਕਿਉਂਕਿ ਇੱਕ ਵੀ ਨਾਂ ਨਹੀਂ ਦੱਸ ਪਾਇਆ ਕਿ ਕਿਹੜੇ ਐਮਐਲਏ ਨੂੰ ਫੋਨ ਆਇਆ। ਕਿਸੇ ਐਮਐਲਏ ਨੂੰ ਫੋਨ ਆਇਆ ਹੋਵੇ ਤਾਂ ਦੱਸਣ। ਕੋਈ ਵੀ ਵਿਅਕਤੀ ਜਿਹਨੇ ਫੋਨ,
ਬੀਜੇਪੀ ਵੱਲੋਂ ਉਹਨਾਂ ਦੀ ਵੀ ਪੁਸ਼ਟੀ ਕੀਤੀ ਜਾਏਗੀ।
ਉਹ ਤਾਂ ਹੁਣ ਉੱਥੇ ਗਈ ਸੀ, ਉੱਥੇ ਏਐਸਆਈ ਜਿਹੜੀ ਐਂਟੀ ਕ੍ਰਾਈਮ ਜਿਹੜੀ ਕ੍ਰਾਈਮ ਬਿਊਰੋ ਗਈ ਸੀ, ਉਹਨਾਂ ਜਾ ਕੇ ਉਹਨਾਂ ਨੂੰ ਪੁੱਛਣ ਗਿੱਛ ਕੀਤੀ ਗਈ, ਉਹਨਾਂ ਨੂੰ ਕੋਈ ਸਹਿਯੋਗ ਨਹੀਂ ਕੀਤਾ। ਅਗਰ ਜੇ ਉਹ ਸੱਚ ਸੀ ਤਾਂ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਸੀ ਤਾਂ ਕਿ ਦੋਸ਼ੀਆਂ ਦੇ ਉੱਤੇ ਅਸੀਂ ਕਾਰਵਾਈ ਕਰਦੇ, ਪਰ ਹਕੀਕਤ ਦੇ ਵਿੱਚ ਕੁਛ ਨਹੀਂ ਸੀ, ਉਹ ਵੀ ਝੂਠ ਦਾ ਹੀ ਪੁਲੰਦਾ।
ਇਹਦਾ ਪੰਜਾਬ ਤੇ ਵੀ ਕੋਈ ਅਸਰ ਪਏਗਾ ਤਾਂ ਦਿੱਲੀ ਦੀ ਹਾਰ?
ਆਉਣ ਵਾਲੇ ਤੋਂ ਜਿਹੜੇ ਸਤਾਈ ਦੇ ਚੁਣਾਵ ਆ, ਕਿਉਂਕਿ ਜੋ ਕੰਮ ਸੀ ਸਾਰਾ ਕੰਮ ਮਾਡਲ ਦਿੱਲੀ ਦਾ ਹੀ ਚੱਲਦਾ ਸੀ। ਜੇ ਦਿੱਲੀ 'ਚ ਕੁਛ ਨਹੀਂ ਹੋਇਆ ਤੇ ਇੱਥੇ ਕੀ ਹੋਣਾ ਆ? ਜੋ ਉੱਥੇ ਲੋਕਾਂ ਨੇ ਝੂਠ ਬੋਲ ਰਹੇ ਸੀ, ਇੱਥੇ ਵੀ ਦੇਖ ਰਹੇ ਹਾਂ ਅਸੀਂ, ਇੱਥੇ ਵੀ ਸਵਾਏ ਹੋਰਡਿੰਗਾਂ ਦੇ ਉੱਤੇ ਤਾਂ ਉਹਨਾਂ ਦੀ ਫੋਟੋ ਦਿਖਾਈ ਦਿੰਦੀ ਹੈ। ਤੁਸੀਂ ਮੀਡੀਆ ਦੇ ਲੋਕ ਬੈਠੇ ਹੋ, ਅਸੀਂ ਤਾਂ ਹੋ ਸਕਦਾ ਕਿ ਕਹਿ ਦਈਏ ਕਿ ਕੁਛ ਕਹੀਏ ਤਾਂ ਕਹਿਣਾ ਕਿ ਰਾਜਨੀਤੀ ਕਾਰਨਾਂ ਕਰਕੇ ਵਿਰੋਧੀ ਪਾਰਟੀ ਹਿੰਦੂ ਲਈ ਕਹਿੰਦੇ ਆ, ਪਰ ਮੈਨੂੰ ਜਿਹੜਾ ਟੀਵੀ ਦੇ ਉੱਤੇ ਤੁਹਾਨੂੰ ਸਕੂਲ ਦਿਖਾਈ ਦੇ ਰਿਹਾ, ਦੁਆਬਾ ਸਾਡਾ ਧਰਤੀ ਜਿਹੜੀ ਹੈ, ਦੁਆਬਾ ਸਾਡਾ ਜਿਹੜਾ ਬੜਾ ਅਗਾਂਹ ਵਧੂ ਹੈ ਹਲਕਾ ਹੈ। ਤੁਸੀਂ ਕੋਈ ਸਕੂਲ ਐਸਾ ਦੇਖਿਆ ਜਿਹੜਾ ਟੀਵੀ ਤੇ ਦਿਖਾਈ ਦਿੰਦਾ ਹੋਵੇ? ਐਸਾ ਕੋਈ ਤੁਹਾਨੂੰ ਹੋਰ ਕੋਈ ਨੌਕਰੀਆਂ ਦੀ ਬੜੀ ਝੜੀ ਲੱਗੀ ਦਿਖਾਉਂਦੀ ਹੈ, ਬੜਾ ਰਸ਼ ਲੱਗਾ ਹੁੰਦਾ, ਬਹੁਤ ਧੰਨਵਾਦ ਕਰ ਰਹੇ ਹੁੰਦੇ। ਤੇ ਤੁਹਾਨੂੰ ਇੱਥੇ ਦੁਆਬੇ ਦੇ ਵਿੱਚ ਬੈਠੇ ਆ, ਤੁਹਾਨੂੰ ਕਿੰਨੇ ਲੋਕਾਂ ਨੂੰ ਜਾਣਦੇ ਜਿਨ੍ਹਾਂ ਨੂੰ ਨੌਕਰੀ ਮਿਲੀ? ਹਕੀਕਤ ਦੇ ਵਿੱਚ ਉੱਥੇ ਕੁਛ ਨਹੀਂ ਹੈ, ਸਭ ਗੱਲਾਂ ਦਾ ਜਿਹੜਾ ਕੜਾਹ ਸੀ, ਔਰ ਉਹ ਗੱਲਾਂ ਦਾ ਕੜਾਹ ਜਿਹੜਾ ਆ ਉਹ ਲੋਕਾਂ ਦੇ ਦਿਲਾਂ 'ਚ ਨਹੀਂ ਕਰ ਸਕਦਾ, ਔਰ ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਉਹਨਾਂ ਦਾ ਇਹੀ ਹਾਲ ਹੋਣ ਵਾਲਾ ਹੈ।
ਠੀਕ ਹੈ। ਬਾਅਦ ਬੀਜੇਪੀ ਆਈ ਹੈ।
ਸਭ ਤੋਂ ਪਹਿਲਾਂ ਤਾਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇਸ਼ ਭਰ ਦੇ ਵਿੱਚ ਬਹੁਤ ਖੁਸ਼ ਨੇ ਕਿ ਦਿੱਲੀ ਜੋ ਦੇਸ਼ ਦਾ ਦਿਲ ਹੈ, ਦਿੱਲੀ ਜੋ ਪਿਛਲੇ ਸਤਾਈ ਸਾਲ ਭਾਰਤੀ ਜਨਤਾ ਪਾਰਟੀ ਰਾਜ ਨਹੀਂ ਕਰ ਸਕੀ ਔਰ ਇੰਤਜ਼ਾਰ ਕਰਦੇ ਸੀ ਕਾਰਜਕਰਤਾ ਕਿ ਕਦੋਂ ਭਾਰਤੀ ਜਨਤਾ ਪਾਰਟੀ ਦਾ ਰਾਜ ਆਵੇ ਤੇ ਡਬਲ ਇੰਜਨ ਸਰਕਾਰ ਦਿੱਲੀ 'ਚ ਵੀ ਕੰਮ ਕਰੇ।
ਆ ਚੁੱਪ ਕਰਾਇਓ ਜੀ।
ਇਹ ਜਿੱਤ ਜਿਹੜੀ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ, ਉਹਨਾਂ ਦੀਆਂ ਗਰੰਟੀਆਂ, ਉਹਦੀ ਜਿੱਤ ਹੈ। ਲੋਕਾਂ ਨੇ ਵਿਸ਼ਵਾਸ ਕੀਤਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੋ ਕਹਿਣਗੇ ਉਹ ਪੂਰਾ ਕਰਨਗੇ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜੋ ਕੁਝ ਗਰੰਟੀਆਂ ਦਿੱਤੀਆਂ, ਲੋਕਾਂ ਨੇ ਉੱਤੇ ਵਿਸ਼ਵਾਸ ਕੀਤਾ। ਦੂਸਰਾ, ਕੇਜਰੀਵਾਲ ਜੀ ਨੇ ਵੀ ਬਹੁਤ ਗਰੰਟੀਆਂ ਦਿੱਤੀਆਂ, ਲੇਕਿਨ ਲੋਕਾਂ ਨੇ ਉਸ ਤੇ ਵਿਸ਼ਵਾਸ ਨਹੀਂ ਕੀਤਾ। ਕਿਉਂ? ਕਿਉਂਕਿ ਲਗਾਤਾਰ ਦਸ ਸਾਲ ਦਾ ਝੂਠ ਲੋਕਾਂ ਦੇ ਸਾਹਮਣੇ ਆਇਆ। ਮੈਂ ਕਈ ਵਾਰ ਗੱਲ ਵੀ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਉਹ ਅਨਸਾਈਨਡ, ਬਿਨਾਂ ਸਾਈਨ ਕੀਤੇ ਹੋਏ ਚੈੱਕ ਹੈ, ਜਿਹੜੀਆਂ ਪੂਰੀਆਂ ਨਹੀਂ ਹੋਣੀਆਂ। ਤੋ ਇਸ ਕਰਕੇ ਲੋਕਾਂ ਨੇ ਸੱਚਾਈ ਦੀ, ਲੋਕਾਂ ਨੇ ਵਿਕਾਸ ਦੀ, ਲੋਕਾਂ ਨੇ ਡਬਲ ਇੰਜਨ ਦੀ, ਲੋਕਾਂ ਨੇ ਇੱਕ ਉਹ ਸਰਕਾਰ ਜੋ ਦੇਸ਼ ਹਿੱਤ, ਲੋਕ ਹਿੱਤ, ਜਨ ਹਿੱਤ 'ਚ ਕੰਮ ਕਰਨ ਵਾਲੀ ਸਰਕਾਰ ਹੈ, ਉਹ ਸਰਕਾਰ ਨੂੰ ਦਿੱਲੀ 'ਚ ਬਣਾਇਆ।